ਇੱਕ ਪਿੰਡ ਵਿੱਚ ਮਨਪ੍ਰੀਤ ਨਾਮ ਦੀ ਇੱਕ ਕੁੜੀ ਆਪਣੇ ਮਾਂ-ਬਾਪ ਅਤੇ ਛੋਟੇ ਭਰਾ ਨਾਲ ਰਹਿੰਦੀ ਸੀ। ਉਸ ਦੀ ਪੜ੍ਹਾਈ ਵੀ ਖਤਮ ਹੋ ਗਈ ਸੀ। ਉਸ ਦਾ ਬਾਪੂ ਆਪਣੀ ਘਰਦੀ ਨੂੰ ਕਹਿੰਦਾ ਹੈ, ਜੀਤੋ, ਆਪਣੀ ਮਨਪ੍ਰੀਤ ਲਈ ਕੋਈ ਚੰਗਾ ਜਿਹਾ ਮੁੰਡਾ ਦੇਖ, ਵਿਆਹ ਕਰ ਦਈਏ। ਪਰ ਆਪਣੀ ਮਨਪ੍ਰੀਤ ਵਿੱਚ ਗੁੱਸਾ ਵੀ ਬਹੁਤ ਆ। ਆਪਾਂ ਤਾਂ ਉਸਦੇ ਮਾਂ-ਬਾਪ ਹਾਂ, ਉਸ ਦਾ ਸੁਭਾਅ ਝੱਲ ਲਵਾਂਗੇ, ਪਰ ਸਹੁਰੇ ਘਰ ਤਾਂ ਕਿਸੇ ਨੇ ਨਹੀਂ ਝੱਲਣਾ। ਇਹ ਸੋਚ ਬਾਪੂ ਜਿੰਦਰ ਬਹੁਤ ਟੈਨਸ਼ਨ 'ਚ ਆ ਜਾਂਦਾ ਕਿ ਮੇਰੀ ਕੁੜੀ ਦਾ ਕੀ ਬਣੂ। ਉਹਨਾਂ ਦੇ ਹੀ ਪਿੰਡ ਰਹਿੰਦੀ ਸ਼ਿੰਦੀ ਰਿਸ਼ਤੇ ਕਰਵਾਉਂਦੀ ਸੀ। ਜੀਤੋ ਨੇ ਉਸ ਨੂੰ ਘਰੇ ਬੁਲਾਇਆ ਤੇ ਸਾਰੀ ਗੱਲ ਦੱਸੀ ਕਿ ਮਨਪ੍ਰੀਤ ਦਾ ਬਾਪੂ ਉਸਦੀ ਕੁੜੀ ਦੇ ਗੁੱਸੇ ਵਾਲੇ ਸੁਭਾਅ ਕਰਕੇ ਬਹੁਤ ਟੈਨਸ਼ਨ ਲੈਂਦਾ ਹੈ ਕਿ ਇਸ ਦਾ ਵਿਆਹ ਤੋਂ ਬਾਅਦ ਕੀ ਬਣੂ। ਸ਼ਿੰਦੀ ਸਾਰੀ ਗੱਲ ਸੁਣ ਲੈਂਦੀ ਹੈ ਤੇ ਉਹ ਜੀਤੋ ਨੂੰ ਕਹਿੰਦੀ ਹੈ, ਭੈਣੇ, ਤੁਸੀਂ ਬਾਈ ਨੂੰ ਕਹੋ ਟੈਨਸ਼ਨ ਨਾ ਲਵੇ, ਮੇਰੀ ਨਿਗਾਹ ਵਿੱਚ ਇੱਕ ਬਹੁਤ ਹੀ ਸਾਊ ਪਰਿਵਾਰ ਹੈਗਾ। ਮੈਂ ਉੱਥੇ ਗੱਲ ਚਲਾਉਂਦੀ ਆ ਮਨਪ੍ਰੀਤ ਦੇ ਰਿਸ਼ਤੇ ਦੀ। ਉਹਨਾਂ ਦੇ ਘਰੇ ਉਹਨਾਂ ਦਾ ਬਜ਼ੁਰਗ ਦਾਦਾ ਹੈ, ਜਿਸ ਦੀ ਸਾਰੇ ਪਿੰਡ ਦੇ ਲੋਕ ਬਹੁਤ ਸਿਫਤਾਂ ਕਰਦੇ ਨੇ। ਸਾਰੇ ਪਿੰਡ ਦੇ ਲੋਕ ਉਹਨਾਂ ਦੇ ਦਾਦੇ ਤੋਂ ਸਲਾਹ ਲੈਂਦੇ ਨੇ। ਇਹ ਸੁਣ ਜੀਤੋ ਬਹੁਤ ਖੁਸ਼ ਹੁੰਦੀ ਹੈ ਤੇ ਸ਼ਿੰਦੀ ਨੂੰ ਕਹਿੰਦੀ ਹੈ, ਭੈਣੇ, ਤਾਂ ਗੱਲ ਤੋਰ ਤੂੰ ਰਿਸ਼ਤੇ ਦੀ, ਤੂੰ ਤਾਂ ਜੀਤੋ ਦੇ ਬਾਪੂ ਦੀ ਅੱਧੀ ਟੈਨਸ਼ਨ ਲਾਹ ਦਿੱਤੀ। ਸ਼ਿੰਦੀ ਵਿਆਹ ਦੀ ਗੱਲ ਕਰਦੀ ਆ ਜੱਗੀ ਦੇ ਘਰਦਿਆਂ ਨਾਲ। ਵਿਆਹ ਕਰ ਦਿੱਤਾ ਜਾਂਦਾ ਹੈ, ਪਰ ਜਿਵੇਂ ਕਿ ਜੀਤੋ ਦਾ ਸੁਭਾਅ ਸੀ, ਉਹ ਨਿੱਕੀ ਨਿੱਕੀ ਗੱਲ ਤੇ ਗੁੱਸੇ 'ਚ ਆ ਜਾਂਦੀ। ਇਸ ਗੱਲ ਦਾ ਜੀਤੋ ਨੂੰ ਵੀ ਪਤਾ ਸੀ। ਉਸਦੀ ਮਾਂ ਦੇ ਕਹਿਣ ਮੁਤਾਬਿਕ ਕਿ ਜਦੋਂ ਤੈਨੂੰ ਗੁੱਸਾ ਆਵੇ ਤਾਂ ਤੂੰ ਆਪਣੇ ਦਾਦੇ ਬਾਪੂ ਤੋਂ ਸਲਾਹ ਲੈ ਲਵੀਂ। ਮਨਪ੍ਰੀਤ ਆਪਣੇ ਦਾਦੇ ਬਾਪੂ ਕੋਲ ਗਈ ਅਤੇ ਉਸਨੇ ਉਹਨਾਂ ਨੂੰ ਕਿਹਾ ਕਿ ਬਾਪੂ ਜੀ, ਮੈਨੂੰ ਗੁੱਸਾ ਬਹੁਤ ਜਲਦੀ ਆ ਜਾਂਦਾ ਹੈ ਅਤੇ ਮੈਂ ਗੁੱਸੇ ਤੇ ਕੰਟਰੋਲ ਨਹੀਂ ਕਰ ਪਾਉਂਦੀ। ਹੁਣ ਤੁਸੀਂ ਮੈਨੂੰ ਦੱਸੋ ਕਿ ਮੈਂ ਕੀ ਕਰਾਂ। ਬਾਪੂ ਜੀ ਨੇ ਮਨਪ੍ਰੀਤ ਦੀ ਸਾਰੀ ਗੱਲ ਸੁਣੀ ਤੇ ਮਨਪ੍ਰੀਤ ਨੂੰ ਕਿਹਾ ਕਿ ਮੇਰੇ ਕਮਰੇ ਵਿੱਚ ਇੱਕ ਝੋਲਾ ਪਿਆ ਹੈ, ਉਸ ਨੂੰ ਲੈ ਆ। ਤੇ ਮਨਪ੍ਰੀਤ ਝੋਲਾ ਲੈ ਆਉਂਦੀ ਹੈ। ਬਾਪੂ ਜੀ ਉਸ ਵਿੱਚੋਂ ਇੱਕ ਬੋਤਲ ਕੱਢ ਕੇ ਮਨਪ੍ਰੀਤ ਨੂੰ ਦਿੰਦੇ ਨੇ ਤੇ ਕਹਿੰਦੇ ਨੇ, ਪੁੱਤਰ, ਆ ਲੈ, ਇਹ ਦਵਾਈ ਆ ਗੁੱਸਾ ਕੰਟਰੋਲ ਕਰਨ ਦੀ। ਜਦੋਂ ਵੀ ਤੈਨੂੰ ਗੁੱਸਾ ਆਵੇ ਤਾਂ ਇਸ ਵਿੱਚੋਂ 5 ਬੂੰਦਾਂ ਦਵਾਈ ਦੀਆਂ ਆਪਣੀ ਜੀਭ ਤੇ ਪਾ ਲਵੀਂ ਤੇ 10 ਮਿੰਟ ਤੱਕ ਮੂੰਹ ਨਹੀਂ ਖੋਲ੍ਹਣਾ, ਨਹੀਂ ਤਾਂ ਦਵਾਈ ਨੇ ਅਸਰ ਨਹੀਂ ਕਰਨਾ। ਤੇ ਮਨਪ੍ਰੀਤ ਬਾਪੂ ਜੀ ਦੇ ਦੱਸੇ ਅਨੁਸਾਰ ਉਸ ਦਵਾਈ ਨੂੰ ਵਰਤਣ ਲੱਗ ਗਈ। ਉਸ ਨੂੰ ਜਦੋਂ ਵੀ ਗੁੱਸਾ ਆਉਂਦਾ, ਉਹ ਉਸੇ ਟਾਈਮ ਬੋਤਲ ਖੋਲ੍ਹਦੀ ਤੇ 5 ਬੂੰਦਾਂ ਆਪਣੀ ਜੀਭ ਤੇ ਪਾ ਲੈਂਦੀ ਅਤੇ 10 ਮਿੰਟ 'ਚ ਹੀ ਚੁੱਪ ਹੋ ਜਾਂਦੀ। ਅਤੇ ਅਜਿਹਾ ਕਰਦੇ ਕਰਦੇ ਕੁਝ ਹੀ ਦਿਨਾਂ ਵਿੱਚ ਉਸਦਾ ਗੁੱਸਾ ਸ਼ਾਂਤ ਹੋ ਗਿਆ ਅਤੇ ਗੱਲ-ਗੱਲ ਤੇ ਗੁੱਸਾ ਕਰਨ ਦੀ ਆਦਤ ਛੁੱਟ ਗਈ। ਅਤੇ ਕੁਝ ਮਹੀਨਿਆਂ ਬਾਅਦ ਉਸਨੇ ਬਾਪੂ ਜੀ ਨੂੰ ਪੁੱਛਿਆ ਕਿ ਬਾਪੂ ਜੀ, ਤੁਸੀਂ ਜੋ ਦਵਾਈ ਦਿੱਤੀ ਸੀ ਉਹ ਬਹੁਤ ਹੀ ਵਧੀਆ ਸੀ। ਉਹ ਦਵਾਈ ਨੇ ਤਾਂ ਮੇਰਾ ਸਾਰਾ ਗੁੱਸਾ ਸ਼ਾਂਤ ਕਰ ਦਿੱਤਾ ਅਤੇ ਹੁਣ ਮੈਨੂੰ ਗੁੱਸਾ ਨਹੀਂ ਆਉਂਦਾ ਅਤੇ ਹੁਣ ਸਾਰੇ ਮੇਰੇ ਤੋਂ ਬਹੁਤ ਖੁਸ਼ ਨੇ। ਮੇਰਾ ਬਾਪੂ ਵੀ ਬਹੁਤ ਖੁਸ਼ ਹੈ, ਉਹ ਮੇਰੀ ਬਹੁਤ ਫਿਕਰ ਕਰਦਾ ਸੀ ਕਿ ਮੇਰਾ ਕੀ ਬਣੂ ਸਹੁਰਿਆਂ ਦੇ ਘਰ। ਹੁਣ ਦਾਦਾ ਬਾਪੂ ਜੀ ਬੋਲੇ ਕਿ ਧੀਏ, ਉਸ ਬੋਤਲ ਵਿੱਚ ਤਾਂ ਦਵਾਈ ਹੈ ਹੀ ਨਹੀਂ ਸੀ, ਉਸ ਵਿੱਚ ਤਾਂ ਪਾਣੀ ਸੀ ਸਿਰਫ। ਇਹ ਸੁਣ ਮਨਪ੍ਰੀਤ ਹੈਰਾਨ ਹੋ ਕੇ ਬੋਲੀ ਕਿ ਬਾਪੂ ਜੀ, ਉਸ ਵਿੱਚ ਪਾਣੀ ਸੀ, ਪਰ ਫਿਰ ਮੇਰਾ ਗੁੱਸਾ ਕਿਵੇਂ ਠੀਕ ਹੋ ਗਿਆ? ਦਾਦਾ ਬਾਪੂ ਜੀ ਬੋਲੇ, ਧੀਏ, ਗੁੱਸੇ ਦਾ ਇਲਾਜ ਸਿਰਫ ਤੇ ਸਿਰਫ ਚੁੱਪ ਰਹਿ ਕੇ ਕੀਤਾ ਜਾ ਸਕਦਾ ਹੈ, ਕਿਉਂਕਿ ਗੁੱਸੇ ਵਿੱਚ ਇਨਸਾਨ ਪੁੱਠਾ ਸਿੱਧਾ ਬੋਲ ਦਿੰਦਾ ਹੈ, ਜਿਸ ਨਾਲ ਮਨ ਅਸ਼ਾਂਤ ਹੋ ਜਾਂਦਾ ਹੈ ਅਤੇ ਲੜਾਈ ਝਗੜੇ ਦਾ ਕਾਰਨ ਬਣਦਾ ਹੈ। ਇਸ ਲਈ ਇਹ ਕਹਾਵਤ ਤਾਂ ਸੁਣੀ ਹੀ ਹੋਵੇਗੀ, ਇੱਕ ਚੁੱਪ ਸੌ ਸੁੱਖ। ਦੋਸਤੋ, ਇਸ ਛੋਟੀ ਜਿਹੀ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਗੁੱਸੇ ਦਾ ਇਲਾਜ ਸਿਰਫ ਤੇ ਸਿਰਫ ਚੁੱਪ ਰਹਿ ਕੇ ਕੀਤਾ ਜਾ ਸਕਦਾ ਹੈ। ਇਸ ਦਾ ਕੋਈ ਵੀ ਹੋਰ ਇਲਾਜ ਨਹੀਂ ਹੈ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ।